ਦੁਕਾਨ ਦੇ ਬਾਹਰ ਜਿਹੜੀ ਕੋਈ ਲੇਡੀ ਹੈ, ਕਿੱਥੋਂ ਦੀ, ਕੋਈ ਪਤਾ ਲੱਗਾ ਜੀ ਇਹਦਾ?
ਇਹਦਾ ਜੀ ਜਨਾਬ ਪਤਾ ਨਹੀਂ ਜੀ, ਇੱਕ ਲਵਾਰਸ ਹੀ ਲਾਸ਼ ਜਾਂਦੀ ਆ, ਕਿਉਂਕਿ ਅਸੀਂ ਸਵੇਰੇ ਦੁਕਾਨ ਖੋਲ੍ਹ ਗਏ 8 ਵਜੇ ਨਾਲ ਤੇ ਵੇਖੇ ਤੋਂ ਬਾਹਰ ਸਾਡੇ ਮਤਲਬ ਕਿ ਪਈ ਹੈ, ਡੈੱਡ ਬੋਡੀ ਪਈ ਸੀ ਬਾਹਰ।
ਹਾਂਜੀ ਸਰ, ਪੁਲਿਸ ਨੂੰ ਸੂਚਿਤ ਕੀਤਾ ਗਿਆ?
ਜੀ ਹਾਂ, ਪੁਲਿਸ ਨੂੰ ਮੈਂ ਸੂਚਿਤ ਕੀਤਾ 8 ਵਜੇ ਨਾਲ ਤੇ ਪੁਲਿਸ ਵਾਲੇ ਮੌਕੇ ਤੇ ਪਹੁੰਚੇ ਨੇ ਤੇ ਆਪਣੀ ਉਹ ਕਾਰਵਾਈ ਡਏ ਨੇ ਕਰਨ।
ਇਹ ਕੀ ਮਸਲਾ ਜੀ, ਕਿੱਥੋਂ ਦੀ ਲੇਡੀ ਦਾ ਕੋਈ ਪਤਾ ਲੱਗਾ ਜੀ?
ਹਾਂਜੀ, ਇਹ ਜੀ ਮੌਕੇ ਤੇ ਆਏ ਆ। ਇਹਦੀ ਜਿਹੜੀ ਇਹ ਡੈੱਡ ਬਾਡੀ ਨੂੰ ਅਸੀਂ ਇੱਥੇ ਮੋਰਚਰੀ 'ਚ ਜਮ੍ਹਾਂ ਕਰਾਉਣ ਲੱਗੇ ਆ, ਤਾਂ ਪੋਸਟਮਾਰਟਮ ਕਰਾ ਕੇ ਵਜ੍ਹਾ ਮੌਤ ਤੋਂ ਜਾਣੂ ਹੋਵਾਂਗੇ ਤੇ ਇਹਦੀ ਸ਼ਨਾਖਤ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹਦੀ ਕੋਈ ਸੱਟਾਂ ਸੁੱਟਾਂ ਲੱਗੀਆਂ ਵੇਖਿਆ ਗਿਆ ਕੋਈ ਕਿ ਨਹੀਂ?
ਨਹੀਂ, ਹਜੇ ਤੇ ਮੌਕੇ ਤੇ ਪੁੱਜੇ ਹੀ ਆ ਜੀ। ਜੋ ਵੀ ਹੋਏਗਾ ਇਹਦਾ ਪੋਸਟਮਾਰਟਮ ਕਰਾ ਕੇ ਜੋ ਵੀ ਹੋਏਗਾ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ।
ਸੀਸੀਟੀਵੀ ਕੈਮਰੇ ਤੋਂ ਪਤਾ ਲੱਗੂਗਾ ਕੋਈ ਕਿਹਦੇ?
ਹਾਂਜੀ, ਇਹ ਸਾਰੇ ਕੈਮਰੇ ਚੈੱਕ ਕਰਨਗੇ ਜੀ, ਅਸੀਂ ਪੜਤਾਲ ਕਰਾਂਗੇ ਇਹਦੀ ਸਾਰੀ।
ਠੀਕ ਹੈ, ਇਹਦਾ ਪਤਾ ਨਹੀਂ ਲੱਗਾ ਕਿੱਥੋਂ ਦੀ ਹੈ ਜੀ?
ਨਹੀਂ, ਹਜੇ ਇਹਦੀ ਸ਼ਨਾਖਤ ਨਹੀਂ ਹੋਈ।
ਦੁਕਾਨ ਦੇ ਬਾਹਰ ਜਿਹੜੀ ਕੋਈ ਲੇਡੀ ਹੈ, ਕਿੱਥੋਂ ਦੀ, ਕੋਈ ਪਤਾ ਲੱਗਾ ਜੀ ਇਹਦਾ?
ਇਹਦਾ ਜੀ ਜਨਾਬ ਪਤਾ ਨਹੀਂ ਜੀ, ਇੱਕ ਲਵਾਰਸ ਹੀ ਲਾਸ਼ ਜਾਂਦੀ ਆ, ਕਿਉਂਕਿ ਅਸੀਂ ਸਵੇਰੇ ਦੁਕਾਨ ਖੋਲ੍ਹ ਗਏ 8 ਵਜੇ ਨਾਲ ਤੇ ਵੇਖੇ ਤੋਂ ਬਾਹਰ ਸਾਡੇ ਮਤਲਬ ਕਿ ਪਈ ਹੈ, ਡੈੱਡ ਬੋਡੀ ਪਈ ਸੀ ਬਾਹਰ।
ਹਾਂਜੀ ਸਰ, ਪੁਲਿਸ ਨੂੰ ਸੂਚਿਤ ਕੀਤਾ ਗਿਆ?
ਜੀ ਹਾਂ, ਪੁਲਿਸ ਨੂੰ ਮੈਂ ਸੂਚਿਤ ਕੀਤਾ 8 ਵਜੇ ਨਾਲ ਤੇ ਪੁਲਿਸ ਵਾਲੇ ਮੌਕੇ ਤੇ ਪਹੁੰਚੇ ਨੇ ਤੇ ਆਪਣੀ ਉਹ ਕਾਰਵਾਈ ਡਏ ਨੇ ਕਰਨ।
ਇਹ ਕੀ ਮਸਲਾ ਜੀ, ਕਿੱਥੋਂ ਦੀ ਲੇਡੀ ਦਾ ਕੋਈ ਪਤਾ ਲੱਗਾ ਜੀ?
ਹਾਂਜੀ ਹਾਂਜੀ, ਇਹ ਜੀ ਮੌਕੇ ਤੇ ਆਏ ਆ। ਇਹਦੀ ਜਿਹੜੀ ਇਹ ਡੈੱਡ ਬਾਡੀ ਨੂੰ ਅਸੀਂ ਇੱਥੇ ਮੋਰਚਰੀ 'ਚ ਜਮ੍ਹਾਂ ਕਰਾਉਣ ਲੱਗੇ ਆ, ਤਾਂ ਪੋਸਟਮਾਰਟਮ ਕਰਾ ਕੇ ਵਜ੍ਹਾ ਮੌਤ ਤੋਂ ਜਾਣੂ ਹੋਵਾਂਗੇ ਤੇ ਇਹਦੀ ਸ਼ਨਾਖਤ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹਦੀ ਕੋਈ ਸੱਟਾਂ ਸੁੱਟਾਂ ਲੱਗੀਆਂ ਵੇਖਿਆ ਗਿਆ ਕੋਈ ਕਿ ਨਹੀਂ?
ਨਹੀਂ, ਹਜੇ ਤੇ ਮੌਕੇ ਤੇ ਪੁੱਜੇ ਹੀ ਆ ਜੀ। ਜੋ ਵੀ ਹੋਏਗਾ ਇਹਦਾ ਪੋਸਟਮਾਰਟਮ ਕਰਾ ਕੇ ਜੋ ਵੀ ਹੋਏਗਾ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ।
ਕੋਈ ਸੀਸੀਟੀਵੀ ਕੈਮਰੇ ਤੋਂ ਪਤਾ ਲੱਗੂਗਾ ਕੋਈ ਕਿਹਦੇ ਨਾਲ?
ਹਾਂਜੀ, ਇਹ ਸਾਰੇ ਕੈਮਰੇ ਚੈੱਕ ਕਰਨਗੇ ਜੀ, ਅਸੀਂ ਪੜਤਾਲ ਕਰਾਂਗੇ ਇਹਦੀ ਸਾਰੀ।
ਠੀਕ ਹੈ, ਇਹਦਾ ਪਤਾ ਨਹੀਂ ਲੱਗਾ ਕਿੱਥੋਂ ਦੀ ਹੈ ਜੀ?
ਨਹੀਂ, ਹਜੇ ਇਹਦੀ ਸ਼ਨਾਖਤ ਨਹੀਂ ਹੋਈ।
ਦੁਕਾਨ ਦੇ ਬਾਹਰ ਜਿਹੜੀ ਕੋਈ ਲੇਡੀ ਹੈ, ਕਿੱਥੋਂ ਦੀ, ਕੋਈ ਪਤਾ ਲੱਗਾ ਜੀ ਇਹਦਾ?
ਇਹਦਾ ਜੀ ਜਨਾਬ ਪਤਾ ਨਹੀਂ ਜੀ, ਇੱਕ ਲਵਾਰਸ ਹੀ ਲਾਸ਼ ਜਾਂਦੀ ਆ, ਕਿਉਂਕਿ ਅਸੀਂ ਸਵੇਰੇ ਦੁਕਾਨ ਖੋਲ੍ਹ ਗਏ 8 ਵਜੇ ਨਾਲ ਤੇ ਵੇਖੇ ਤੋਂ ਬਾਹਰ ਸਾਡੇ ਮਤਲਬ ਕਿ ਪਈ ਹੈ, ਡੈੱਡ ਬੋਡੀ ਪਈ ਸੀ ਬਾਹਰ।
ਹਾਂਜੀ ਸਰ, ਪੁਲਿਸ ਨੂੰ ਸੂਚਿਤ ਕੀਤਾ ਗਿਆ?
ਜੀ ਹਾਂ, ਪੁਲਿਸ ਨੂੰ ਮੈਂ ਸੂਚਿਤ ਕੀਤਾ 8 ਵਜੇ ਨਾਲ ਤੇ ਪੁਲਿਸ ਵਾਲੇ ਮੌਕੇ ਤੇ ਪਹੁੰਚੇ ਨੇ ਤੇ ਆਪਣੀ ਉਹ ਕਾਰਵਾਈ ਡਏ ਨੇ ਕਰਨ।
ਇਹ ਕੀ ਮਸਲਾ ਜੀ, ਕਿੱਥੋਂ ਦੀ ਲੇਡੀ ਦਾ ਕੋਈ ਪਤਾ ਲੱਗਾ ਜੀ?
ਹਾਂਜੀ ਹਾਂਜੀ, ਇਹ ਜੀ ਮੌਕੇ ਤੇ ਆਏ ਆ। ਇਹਦੀ ਜਿਹੜੀ ਇਹ ਡੈੱਡ ਬਾਡੀ ਨੂੰ ਅਸੀਂ ਇੱਥੇ ਮੋਰਚਰੀ 'ਚ ਜਮ੍ਹਾਂ ਕਰਾਉਣ ਲੱਗੇ ਆ, ਤਾਂ ਪੋਸਟਮਾਰਟਮ ਕਰਾ ਕੇ ਵਜ੍ਹਾ ਮੌਤ ਤੋਂ ਜਾਣੂ ਹੋਵਾਂਗੇ ਤੇ ਇਹਦੀ ਸ਼ਨਾਖਤ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹਦੀ ਕੋਈ ਸੱਟਾਂ ਸੁੱਟਾਂ ਲੱਗੀਆਂ ਵੇਖਿਆ ਗਿਆ ਕੋਈ ਕਿ ਨਹੀਂ?
ਨਹੀਂ, ਹਜੇ ਤੇ ਮੌਕੇ ਤੇ ਪੁੱਜੇ ਹੀ ਆ ਜੀ। ਜੋ ਵੀ ਹੋਏਗਾ ਇਹਦਾ ਪੋਸਟਮਾਰਟਮ ਕਰਾ ਕੇ ਜੋ ਵੀ ਹੋਏਗਾ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ।
ਕੋਈ ਸੀਸੀਟੀਵੀ ਕੈਮਰੇ ਤੋਂ ਪਤਾ ਲੱਗੂਗਾ ਕੋਈ ਕਿਹਦੇ ਨਾਲ?
ਹਾਂਜੀ, ਇਹ ਸਾਰੇ ਕੈਮਰੇ ਚੈੱਕ ਕਰਨਗੇ ਜੀ, ਅਸੀਂ ਪੜਤਾਲ ਕਰਾਂਗੇ ਇਹਦੀ ਸਾਰੀ।
ਠੀਕ ਹੈ, ਇਹਦਾ ਪਤਾ ਨਹੀਂ ਲੱਗਾ ਕਿੱਥੋਂ ਦੀ ਹੈ ਜੀ?
ਨਹੀਂ, ਹਜੇ ਇਹਦੀ ਸ਼ਨਾਖਤ ਨਹੀਂ ਹੋਈ।
ਦੁਕਾਨ ਦੇ ਬਾਹਰ ਜਿਹੜੀ ਕੋਈ ਲੇਡੀ ਹੈ, ਕਿੱਥੋਂ ਦੀ, ਕੋਈ ਪਤਾ ਲੱਗਾ ਜੀ ਇਹਦਾ?
ਇਹਦਾ ਜੀ ਜਨਾਬ ਪਤਾ ਨਹੀਂ ਜੀ, ਇੱਕ ਲਵਾਰਸ ਹੀ ਲਾਸ਼ ਜਾਂਦੀ ਆ, ਕਿਉਂਕਿ ਅਸੀਂ ਸਵੇਰੇ ਦੁਕਾਨ ਖੋਲ੍ਹ ਗਏ 8 ਵਜੇ ਨਾਲ ਤੇ ਵੇਖੇ ਤੋਂ ਬਾਹਰ ਸਾਡੇ ਮਤਲਬ ਕਿ ਪਈ ਹੈ, ਡੈੱਡ ਬੋਡੀ ਪਈ ਸੀ ਬਾਹਰ।
ਹਾਂਜੀ ਸਰ, ਪੁਲਿਸ ਨੂੰ ਸੂਚਿਤ ਕੀਤਾ ਗਿਆ?
ਜੀ ਹਾਂ, ਪੁਲਿਸ ਨੂੰ ਮੈਂ ਸੂਚਿਤ ਕੀਤਾ 8 ਵਜੇ ਨਾਲ ਤੇ ਪੁਲਿਸ ਵਾਲੇ ਮੌਕੇ ਤੇ ਪਹੁੰਚੇ ਨੇ ਤੇ ਆਪਣੀ ਉਹ ਕਾਰਵਾਈ ਡਏ ਨੇ ਕਰਨ।
ਇਹ ਕੀ ਮਸਲਾ ਜੀ, ਕਿੱਥੋਂ ਦੀ ਲੇਡੀ ਦਾ ਕੋਈ ਪਤਾ ਲੱਗਾ ਜੀ?
ਹਾਂਜੀ। ਹਾਂਜੀ, ਇਹ ਜੀ ਮੌਕੇ ਤੇ ਆਏ ਆ, ਇਹਦੀ ਜਿਹੜੀ ਇਹ ਡੈੱਡ ਬੋਡੀ ਨੂੰ ਅਸੀਂ ਇੱਥੇ ਮੋਰਚਰੀ 'ਚ ਜਮ੍ਹਾਂ ਕਰਾਉਣ ਲੱਗੇ ਆ, ਤਾਂ ਪੋਸਟਮਾਰਟਮ ਕਰਾ ਕੇ ਵਜ੍ਹਾ ਮੌਤ ਤੋਂ ਜਾਣੂ ਹੋਵਾਂਗੇ ਤੇ ਇਹਦੀ ਸ਼ਨਾਖਤ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ।
ਇਹਦੀ ਕੋਈ ਸੱਟਾਂ ਸੁੱਟਾਂ ਲੱਗੀਆਂ ਵੇਖਿਆ ਗਿਆ ਕੋਈ ਕਿ ਨਹੀਂ?
ਨਹੀਂ, ਹਜੇ ਤੇ ਮੌਕੇ ਤੇ ਪੁੱਜੇ ਹੀ ਆ ਜੀ। ਜੋ ਵੀ ਹੋਏਗਾ ਇਹਦਾ ਪੋਸਟਮਾਰਟਮ ਕਰਾ ਕੇ ਜੋ ਵੀ ਹੋਏਗਾ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ।
ਕੋਈ CCTV ਕੈਮਰੇ ਤੋਂ ਪਤਾ ਲੱਗੂਗਾ ਕੋਈ ਕਿਹਦੇ ਮਾ?
ਹਾਂਜੀ, ਇਹ ਸਾਰੇ ਕੈਮਰੇ ਚੈੱਕ ਕਰਨਗੇ ਜੀ, ਅਸੀਂ ਪੜਤਾਲ ਕਰਾਂਗੇ ਇਹਦੀ ਸਾਰੀ।
ਠੀਕ ਹੈ, ਇਹਦਾ ਪਤਾ ਨਹੀਂ ਲੱਗਾ ਕਿੱਥੋਂ ਦੀ ਹੈ ਜੀ?
ਨਹੀਂ, ਹਜੇ ਇਹਦੀ ਸ਼ਨਾਖਤ ਨਹੀਂ ਹੋਈ।
ਓਕੇ।